ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਬਾਈ ਠੀਕ ਠਾਕ ਆ? ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਬਾਈ ਆਪਾਂ ਨਾ ਤੁਹਾਨੂੰ ਦੱਸਿਆ ਸੀਗਾ ਇਹ ਥਾਂ ਉੱਚਾ ਵਾ, ਵੀ ਇੱਥੋਂ ਮਿੱਟੀ ਚੁਕਾਉਣ ਲੱਗੇ ਆ। ਆਹ ਤੇ ਮਸ਼ੀਨ ਆ ਗਈ ਅੱਜ ਮਿੱਟੀ ਵਾਲੀ, ਚੱਕਣ ਲੱਗ ਪਏ ਆ। ਆਹ ਦੇ ਤਿੰਨ ਟਰੈਕਟਰ ਆ, ਕਹਿੰਦੇ ਦਿਹਾੜੀ ਡੇਢ ਦਿਹਾੜੀ 'ਚ ਚੱਕ ਦਾਂਗੇ ਅਸੀਂ। ਬਾਈ ਉਹਦੇ ਬਰਾਬਰ ਕਰਨੀ ਆ ਥੱਲੇ ਵਾਲੇ ਖੱਤੇ ਦੇ। ਆਹ ਦੇਖ, ਆਹ ਚੱਲਦੀ ਆ। ਬਾਈ ਉਹ ਕਹਿੰਦੇ ਪੱਧਰ ਹੀ ਚੱਕਾਂਗੇ ਵੀ ਕਿਰਾਏ ਨਾਲ ਮੁੜ ਕੇ ਟਰੈਕਟਰ ਨਾਲ ਤਾਂ ਮਾੜੀ ਮੋਟੀ ਕਰਨੀ ਪੈਣੀ ਆ। ਬਾਈ ਆਹ ਖੱਤੇ ਦੇ ਬਰਾਬਰ ਕਰਨੀ ਆ, ਆਹ ਜਿਹੜੇ ਦੇ ਇਹਦੇ ਬਰਾਬਰ ਕਰਨੀ ਆ। ਹਰੇਕ ਵਾਰੀ ਨਾ ਬਾਈ ਪਾਣੀ ਟੁੱਟ ਜਾਂਦਾ ਸੀਗਾ ਉਹ ਮੱਕੀ ਵਾਲੀ ਸਾਈਡੋਂ, ਬਹੁਤ ਔਖਾ ਹੁੰਦਾ ਸੀਗਾ, ਨਾਲ ਨਾਲ ਬਹੁਤ ਥਾਂ ਛੱਡਣਾ ਪੈਂਦਾ ਸੀਗਾ। ਚੱਲ ਹੁਣ ਆਹ ਖੱਤੇ ਦੇ ਬਰਾਬਰ ਹੋ ਤੇ ਪਾਣੀ ਦਾ ਸੌਖਾ ਹੋ ਜਾਊਗਾ। ਉਹਦਾ ਥਾਂ ਵੀ ਉੱਚਾ ਨੀਵਾਂ ਸੀਗਾ, ਪਾਣੀ ਬਹੁਤ ਔਖਾ ਚੜ੍ਹਦਾ ਸੀਗਾ। ਆਹ ਦਿਖਾਉਂਦੇ ਤੁਹਾਨੂੰ ਮੱਕੀ। ਇੱਥੋਂ ਨਾ ਆਪਣੇ ਹਰੇਕ ਵਾਰੀ ਪਾਣੀ ਟੁੱਟ ਜਾਣਾ, ਫਿਰ ਅਗਲਾ ਲਾਂਭਾ ਲੈ ਕੇ ਆ ਜਾਂਦਾ ਸੀ, ਭਾਈ ਪਾਣੀ ਟੁੱਟ ਗਿਆ ਤੁਹਾਡਾ। ਉਹ ਤਾਂ ਹੁਣ ਜਦੋਂ ਉੱਚਾ ਥਾਂ ਟੁੱਟ ਹੀ ਜਾਂਦਾ ਵਾ, ਇਹ ਕਿਹੜਾ ਵੀ ਬੰਦਾ ਜਾਣ ਕੇ ਤੋੜਦਾ, ਕੋਈ ਵੀ ਆ ਕਿਸੇ ਦਾ ਜਾਣ ਕੇ ਨੁਕਸਾਨ ਨਹੀਂ ਕਰਦਾ ਹੁੰਦਾ। ਆਹ ਦੇ ਹਰੇਕ ਵਾਰੀ ਨਾ ਇੱਧਰ ਪਾਣੀ ਟੁੱਟ ਜਾਂਦਾ ਸੀ, ਇੱਧਰ ਨੂੰ ਮੱਕੀ ਵਾਲੇ। ਚੱਲ ਹੁਣ ਆਪਣੇ ਇੱਧਰ ਆਹ ਖੱਤੇ ਦੇ ਬਰਾਬਰ ਹੋ ਜੂਗੀ ਆਹ ਜਿਹੜੇ ਦੇ, ਤੇ ਪਾਣੀ ਸੌਖਾ ਲੱਗ ਜੂਗਾ ਵੀਰੇ। ਆਹ ਟਰਾਲੀਆਂ ਵੀ ਨਾਲ ਦੀ ਨਾਲ ਲਿਖੀ ਜਾਂਦਾ ਮੈਂ, ਕਾਪੀ ਪੈਨ ਚੱਕ ਲਿਆ।
ਕਹਿੰਦੇ ਆ ਦਿਹਾੜੀ ਡੇਢ ਦਿਹਾੜੀ 'ਚ ਚੱਕ ਦਾਂਗੇ। ਬਈ ਇੱਕ ਫੁੱਟ ਬਣ ਜਾਣਾ ਇਹ, ਇੱਕ ਫੁੱਟ ਚਕਾਉਣੀ ਆ। ਇਹ ਨਾ ਪਾਣੀ ਜਾਊ ਵਧੀਆ ਭੱਜ ਕੇ ਝੋਨੇ ਮੁੱਕੇ, ਨਹੀਂ ਤਾਂ ਬਹੁਤ ਔਖਾ ਹੁੰਦਾ। ਤੇ ਮੇਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡੀਓ ਨਾ ਜ਼ਰੂਰ ਸ਼ੇਅਰ ਕਰਿਆ ਕਰੋ ਯਾਰ, ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਵੀਰੇ। ਆਪਾਂ ਕਲਾਕਾਰਾਂ ਨੂੰ ਤੇ ਐਕਟਰਾਂ ਨੂੰ ਤਾਂ ਲਾਇਕ ਸ਼ੇਅਰ ਕਰ ਦਿੰਦੇ ਆ, ਪਰ ਜਿਹੜੇ ਆਪਣੇ ਵਰਗੇ ਭਰਾ ਵਾ ਉਹਨਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ ਯਾਰ। ਉਹਨਾਂ ਕੋਲ ਤਾਂ ਪਹਿਲੇ ਪੈਸਾ ਬਥੇਰਾ ਵਾ ਵੀਰੇ। ਮਾਤੜ ਬੰਦੇ ਨੂੰ ਸਪੋਰਟ ਕਰਿਆ ਕਰੋ। ਇਹ ਨਹੀਂ ਕਹਿੰਦਾ ਵੀ ਇਕੱਲੇ ਮੇਰੇ ਦੀ ਕਰੋ, ਕੋਈ ਵੀ ਆ ਹੈਲਪ ਕਰੋ ਯਾਰ ਵੀਰੇ, ਜਿੰਨਾ ਹੋ ਸਕੇ ਉਨੀ ਕਰਿਆ ਕਰੋ ਅਗਲੇ ਦੀ। ਨਾਲ ਕੁਛ ਨਹੀਂ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਚਲੋ ਠੀਕ ਆ, ਧੰਨਵਾਦ ਵੀਰੇ, ਸ਼ੇਅਰ ਕਰ ਦਿਓ ਵੀਡੀਓ।